ਬੱਚਿਓ, ਆਪਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ, ਜਿਨ੍ਹਾਂ ਦੇ ਪਿੱਛੇ ਜਈਆ ਲੱਗਾ ਹੈ, ਜਾਂ ਹੋਰ ਵੀ ਕਠਿਨ ਸ਼ਬਦ ਆਉਂਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਬੋਲੇ ਨਹੀਂ ਜਾਂਦੇ ਜਾਂ ਜਿਨ੍ਹਾਂ ਨੂੰ ਆਪਾਂ ਗਲਤੀ ਉਚਾਰਨ ਕਰ ਜਾਂਦੇ ਹਾਂ। ਕਿਉਂ ਕਰਦੇ ਹਾਂ ਗਲਤ ਉਚਾਰਨ? ਕਿਉਂਕਿ ਉਹਨਾਂ ਦੇ ਆਪਾਂ ਨੂੰ ਸਮਝ ਨਹੀਂ ਲੱਗ ਰਹੀ। ਅੱਜ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਕਿਵੇਂ ਉਚਾਰਨ ਕਰਨਾ ਹੈ। ਠੀਕ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗਾਥਾ ਨਾਮ ਬਾਣੀ ਆਉਂਦੀ ਹੈ। ਠੀਕ ਆ, ਉਸ ਦੇ ਵਿੱਚ ਸ਼ਬਦ ਆਉਂਦਾ ਹੈ, ਉਹ ਕਿਵੇਂ ਆਪਾਂ ਬੋਲਣਾ ਹੈ, ਲਿਖੋ ਜੀ। ਦੱਦੇ ਸਿਹਾਰੀ, ਪੈਰ ਚ ਰਾਰਾ, ਪੈਰ ਚ ਰਾਰਾ, ਰਾੜ ਰਾੜੇ ਉੱਤੇ ਟਿੱਪੀ, ਤੱਤਾ ਤੇ ਨਾਣਾ, ਤੱਤਾ ਨਾਣਾ, ਅੱਗੇ ਦੋ ਬਿੰਦੀਆਂ ਪਾ ਦਿਓ। ਹਾਂ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਦੱਦੇ ਸਿਹਾਰੀ, ਪੈਰ ਚ ਰਾਰਾ, ਰਾੜੇ ਉੱਤੇ ਟਿੱਪੀ, ਤੱਤਾ ਤੇ ਨਾਣਾ, ਅੱਗੇ ਦੋ ਬਿੰਦੀਆਂ ਲੱਗੀਆਂ ਇਸ ਤਰ੍ਹਾਂ। ਹੁਣ ਬਿੰਦੀਆਂ ਇਸ ਤਰ੍ਹਾਂ ਨਹੀਂ ਲੱਗੀਆਂ ਕਿ ਐਵੇਂ ਲਾ ਛੱਡੀਆਂ, ਇਹਨਾਂ ਦਾ ਕੀ ਬਣੂਗਾ ਉਹ ਤੁਹਾਨੂੰ ਦੱਸਦੇ ਹਾਂ ਇਹਨੂੰ ਕਿਵੇਂ ਬੋਲਣਾ। ਇਹ ਗਾਥਾ ਨਾਮ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ। ਲਿਖੋ ਇੱਥੇ, ਦੱਦਾ, ਦੱਦੇ ਪੈਰ ਚ ਰਾਰਾ, ਹਾਂ ਪੈਰ ਚ ਰਾਰਾ, ਰਾੜੇ ਉੱਤੇ ਟਿੱਪੀ, ਤੱਤਾ ਨਾਣਾ, ਹਾ ਹਾ। ਹਾਂ ਬੱਚਿਓ ਧਿਆਨ ਦਿਓ, ਆ ਜਿਹੜੀ ਬਿੰਦੀਆਂ ਇਹਨਾਂ ਨੇ ਹਾਹਾ ਬਣ ਜਾਣਾ। ਠੀਕ ਆ, ਕਿਵੇਂ ਉਚਾਰਨ ਕਰਨਾ? ਦ੍ਰਿੜੰਤਣ ਹੈ, ਹਾਂ, ਦ੍ਰਿੜੰਤਣ ਹੈ,
ਦ੍ਰਿੜੰਤਨ ਹੈ। ਦ੍ਰਿੜੰਤਨ ਹੈ।
ਰਾੜੇ ਦੀ ਆਵਾਜ਼ ਕੱਢਣੀ ਹੈ, ਨਾਣੇ ਦੀ ਆਵਾਜ਼ ਵੀ ਲਾਉਣੀ ਹੈ ਤੇ ਹਾਹਾ ਵੀ ਵਿੱਚ ਬੋਲਣਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉੱਥੇ ਹਾਹਾ ਨਹੀਂ ਲਿਖਿਆ, ਉੱਥੇ ਦੋ ਬਿੰਦੀਆਂ ਲਾਈਆਂ ਹੋਈਆਂ। ਜਦੋਂ ਤੁਸੀਂ ਦਰਸ਼ਨ ਕਰੋਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹੋਗੇ ਗਾਥਾ ਨਾ ਬਾਣੀ, ਉਹਦੇ ਵਿੱਚ ਇਸ ਤਰ੍ਹਾਂ ਲਿਖਿਆ, ਬਿੰਦੀਆਂ ਲੱਗੀਆਂ, ਬਿੰਦੀਆਂ ਦਾ ਮਤਲਬ ਹੈ ਕਿ ਹਾਹਾ। ਠੀਕ ਆ, ਉਚਾਰਨ ਕਰਨਾ ਦ੍ਰਿੜੰਤਣ ਹੈ, ਤੇ ਇਸ ਦਾ ਅਰਥ ਕੀ ਬਣ ਗਿਆ, ਇੱਥੇ ਲਿਖੋ, ਦ੍ਰਿੜ ਕਰਨਾ।
ਦ੍ਰਿੜੰਤਨ ਹੈ।
ਦੱਦੇ ਸਿਹਾਰੀ, ਪੈਰ ਚ ਰਾਰਾ, ਰਾੜਾ, ਦ੍ਰਿੜ ਕਰਨਾ। ਇਸ ਦਾ ਅਰਥ ਬਣ ਗਿਆ ਹਾਂ, ਤੁਹਾਨੂੰ ਉਤਲੇ ਸ਼ਬਦ ਦੀ ਸਾਰੀ ਦੀ ਸਮਝ ਲੱਗ ਗਈ ਤੁਹਾਨੂੰ?
ਦ੍ਰਿੜ ਕਰਨਾ। ਹਾਂਜੀ।
ਹਾਂ, ਦੂਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਮੰਮਾ ਤੇ ਯਈਆ। ਲਿਖੋ, ਮੰਮਾ ਤੇ ਯਈਆ, ਇਹ ਦੋਨੇ ਜਿਹੜੇ ਸ਼ਬਦ ਅੱਖਰ ਨੇ ਇਹ ਮੁਕਤੇ ਨੇ।
ਠੀਕ ਹੈ।
ਠੀਕ ਆ, ਦੋਨੇ ਅੱਖਰ ਮੁਕਤੇ ਨੇ। ਜਿਹੜਾ ਜਈਆ ਲੱਗਾ ਇਸ ਨੇ ਕੀ ਬਣਨਾ ਹੈ, ਕਿਵੇਂ ਉਚਾਰਨ ਕਰਨਾ ਆਪਾਂ, ਇੱਥੇ ਲਿਖੋ, ਮੰਮੇ ਦਲਾਵਾਂ, ਹਾਂ, ਮੰਮੇ ਦਲਾਵਾਂ, ਇਹ ਜਿਹੜਾ ਜਈਆ ਇਸਨੇ ਦਲਾਵਾਂ ਬਣ ਜਾਣੀ ਹੈ।
ਹਾਂਜੀ।
ਜਈਆ ਕੱਟਿਆ ਜਾਣਾ ਹੈ ਤੇ ਦਲਾਵਾਂ ਬਣ ਜਾਣੀ ਹੈ। ਇਸਨੇ ਬਣ ਜਾਣਾ ਮੈਂ।
ਮੈਂ।
ਮੈਂ ਨਹੀਂ, ਜੇ ਮੈਂ ਬੋਲਦੇ ਉੱਤੇ ਬਿੰਦੀ ਲੱਗਦੀ ਹੈ। ਮੈਂ।
ਮੈਂ।
ਹਾਂ, ਮੰਮੇ ਦਲਾਵਾਂ ਮੈਂ।
ਮੈਂ।
ਹਾਂ, ਇਸਨੇ ਬਣ ਜਾਣਾ ਮੈਂ। ਠੀਕ ਆ। ਤੇ ਇਸ ਦਾ ਅਰਥ ਕੀ ਹੈ ਮੈਂ ਦਾ? ਇੱਥੇ ਲਿਖੋ ਸਰੂਪ, ਸੱਸਾ ਰਾਰੇ ਤੇ ਦਲੈਂਕੜ ਪੱਪਾ। ਇਸ ਦਾ ਅਰਥ ਬਣ ਗਿਆ ਹਾਂ, ਸਰੂਪ।
ਸਰੂਪ।
ਤੁਹਾਨੂੰ ਦੂਜੇ ਸ਼ਬਦ ਦੀ ਸਮਝ ਲੱਗ ਗਈ ਸਾਰੀ?
ਹਾਂਜੀ।
ਹੁਣ ਤੀਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਚੱਚੇ ਕੰਨਾ ਯਈਆ। ਚੱਚੇ ਕੰਨਾ ਯਈਆ।
ਯਈਆ।
ਹਾਂ, ਇਸ ਸ਼ਬਦ ਨੂੰ ਕਿਵੇਂ ਪੜ੍ਹਨਾ ਹੈ, ਇਸ ਦਾ ਕਿਵੇਂ ਉਚਾਰਨ ਕਰਨਾ ਹੈ, ਇਸ ਨੂੰ ਆਪਾਂ ਜਿਹੜਾ ਯਈਆ ਇਸ ਨੇ ਕੀ ਬਣ ਜਾਣਾ ਹੈ ਉਹ ਤੁਹਾਨੂੰ ਦੱਸਦੇ ਹਾਂ ਅਸੀਂ। ਲਿਖੋ ਚੱਚੇ ਕੰਨਾ ਈੜੀ ਸਿਆਰੀ, ਈੜੀ ਸਿਆਰੀ। ਹਾਂ, ਇਹ ਬਣ ਗਿਆ ਚਾਏ।
ਚਾਏ।
ਹਾਂ, ਚੱਚੇ ਕੰਨਾ ਯਈਆ ਸੀਗਾ ਨਾ, ਗੁਰਬਾਣੀ ਦੇ ਵਿੱਚ ਆਉਂਦਾ ਹੈ।
ਹਾਂਜੀ।
ਤੇ ਜਿਹੜਾ ਯਈਆ ਇਸ ਨੇ ਈੜੀ ਸਿਹਾਰੀ ਬਣ ਜਾਣਾ ਹੈ। ਇਹ ਬੋਲਣਾ ਚਾਏ।
ਚਾਏ।
ਇਸ ਦਾ ਅਰਥ ਕੀ ਬਣ ਗਿਆ? ਉਤਸ਼ਾਹ।
ਉਤਸ਼ਾਹ।
ਠੀਕ ਆ, ਲਿਖੋ ਉਤਸ਼ਾਹ ਇੱਥੇ। ਇਸ ਦਾ ਅਰਥ ਬਣ ਗਿਆ ਉਤਸ਼ਾਹ।
ਉਤਸ਼ਾਹ।
ਗੁਰਬਾਣੀ ਦੇ ਵਿੱਚ ਆਉਂਦਾ ਚੱਚੇ ਕੰਨਾ ਯਈਆ।
ਹਾਂਜੀ।
ਤੇ ਬੋਲਣਾ ਹੈ ਚਾਏ।
ਚਾਏ।
ਬੋਲਣਾ ਹੈ ਚਾਏ।
ਚਾਏ।
ਲਾਗੀ ਸਮਝ ਇਸ ਸ਼ਬਦ ਦੀ ਤੁਹਾਨੂੰ?
ਹਾਂਜੀ।
ਇਸ ਦਾ ਅਰਥ ਬਣਦਾ ਹੈ ਉਤਸ਼ਾਹ।
ਉਤਸ਼ਾਹ।
ਠੀਕ ਆ। ਹਾਂ, ਚੌਥਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਨੰਨਾ ਯਈਆ ਨਾਣੇ ਸਿਆਰੀ। ਨੰਨਾ ਯਈਆ ਨਾਣੇ ਸਿਹਾਰੀ। ਹਾਂ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਨੰਨਾ ਯਈਆ ਨਾਣੇ ਸਿਹਾਰੀ। ਇਸ ਨੂੰ ਕਿਵੇਂ ਉਚਾਰਨ ਕਰਨਾ ਹੈ ਗੁਰਬਾਣੀ ਦੇ ਵਿੱਚ? ਇੱਥੇ ਲਿਖੋ ਨੰਨੇ ਦਲਾਵਾਂ ਨਾਣੇ ਸਿਹਾਰੀ। ਨੰਨੇ ਦਲਾਵਾਂ ਨਾਣੇ ਸਿਹਾਰੀ। ਇਸ ਦਾ ਬਣ ਗਿਆ ਨੈਣ।
ਨੈਣ।
ਹਾਂ, ਨਾਣੇ ਦੀ ਆਵਾਜ਼ ਕੱਢਣੀ, ਨੈਣ।
ਨੈਣ।
ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਨੰਨਾ ਯਈਆ ਨਾਣੇ ਸਿਹਾਰੀ। ਠੀਕ ਆ, ਉਚਾਰਨ ਕਰਨਾ ਹੈ ਨੰਨੇ ਦਲਾਵਾਂ ਨਾਣੇ ਸਿਹਾਰੀ ਨੈਣ।
ਨੈਣ।
ਇਸ ਦਾ ਅਰਥ ਕੀ ਬਣ ਗਿਆ? ਨੇਤਰ। ਲਿਖੋ ਇੱਥੇ ਨੇਤਰ ਅੱਖਾਂ। ਇਸ ਦਾ ਅਰਥ ਬਣ ਗਿਆ ਨੇਤਰ ਅੱਖਾਂ।
ਤਰ ਅੱਖਾਂ।
ਹਾਂ, ਸਮਝ ਲੱਗ ਗਈ ਤੁਹਾਨੂੰ ਚਾਰਾਂ ਸ਼ਬਦਾਂ ਦੀ?
ਹਾਂਜੀ।
ਆ ਜਈਏ ਵਾਲੇ ਜਿਹੜੇ ਅੱਖਰ ਤੁਹਾਨੂੰ ਉਸ ਦੀ ਆਪਾਂ ਸੰਥਿਆ ਆਪਾਂ ਕਰ ਰਹੇ ਹਾਂ, ਰਲ ਮਿਲ ਕੇ ਸ਼ੁੱਧ ਉਚਾਰਨ ਸਿੱਖ ਰਹੇ ਹਾਂ। ਇਸ ਦਾ ਅਰਥ ਬਣ ਗਿਆ ਨੇਤਰ ਅੱਖਾਂ।
ਤਰ ਅੱਖਾਂ।
ਹਾਂ, ਦ੍ਰਿੜੰਤਣ ਹੈ ਮੈਂ ਚਾਏ ਨੈਣ। ਤੁਹਾਨੂੰ ਚਾਰਾਂ ਸ਼ਬਦਾਂ ਦੀ ਸਮਝ ਲੱਗ ਗਈ ਪੂਰੀ?
ਹਾਂਜੀ।
ਅਰਥ ਵੀ ਪਤਾ ਲੱਗ ਗਿਆ?
ਹਾਂਜੀ।
ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।